ਅੱਜ ਆਪਾਂ ਬਣਾਵਾਂਗੇ ਨਿੰਬੂਆਂ ਦਾ ਅਚਾਰ। ਇਹ ਨਿੰਬੂ ਆਪਣੇ ਘਰ ਵਿੱਚ ਹੀ ਲੱਗੇ ਹੋਏ ਸੀਗੇ। ਸਭ ਤੋਂ ਪਹਿਲਾਂ ਆਪਾਂ ਨਿੰਬੂ ਤੋੜ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਵਿੱਚ ਸੁਕਾ ਲਿਆ। ਨਿੰਬੂ ਆਪਣੇ ਬਿਲਕੁਲ ਵੀ ਗਿੱਲੇ ਨਹੀਂ ਹੋਣੇ ਚਾਹੀਦੇ, ਸੁੱਕੇ ਹੋਣੇ ਚਾਹੀਦੇ, ਫੇਰ ਹੀ ਆਪਾਂ ਇਹਨਾਂ ਦਾ ਅਚਾਰ ਤਿਆਰ ਕਰਨਾ, ਨਹੀਂ ਤਾਂ ਇਹ ਖਰਾਬ ਹੋ ਜਾਂਦਾ। ਆਪਾਂ ਨਿੰਬੂ ਨੂੰ ਦੋ ਦੋ ਪੀਸ ਦੇ ਵਿੱਚ ਕੱਟ ਲਿਆ। ਤੁਸੀਂ ਜੇ ਤੁਹਾਡੇ ਨਿੰਬੂ ਵੱਡੇ ਨੇ ਤਾਂ ਤੁਸੀਂ ਚਾਰ ਪੀਸ ਦੇ ਵਿੱਚ ਕੱਟ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇਹ ਆਪਣੇ ਨਿੰਬੂ ਜਿਹੜੇ ਕੁਆਂਟੀਟੀ ਦੇ ਵਿੱਚ ਕਿਲੋ ਤੋਂ ਥੋੜੇ ਜਿਹੇ ਜ਼ਿਆਦਾ ਨੇ, ਇਸ ਲਈ ਆਪਾਂ ਇਹਦੇ ਵਿੱਚ 7 ਚਮਚ ਇਸ ਤਰ੍ਹਾਂ ਦੇ ਚਿੱਟੇ ਨਮਕ ਦੇ ਪਾਵਾਂਗੇ। ਜੇ ਤੁਹਾਡੇ ਨਿੰਬੂ ਜਿਹੜੇ ਕਿਲੋ ਨੇ ਤਾਂ ਤੁਸੀਂ ਇਹਦੇ ਵਿੱਚ 5 ਚਮਚ ਚਿੱਟੇ ਨਮਕ ਦੇ ਪਾ ਦੇਣੇ ਨੇ। ਸਾਡੇ ਜਿਹੜੇ ਨਿੰਬੂ ਹੈਗੇ ਇਹ ਕਿਲੋ ਤੋਂ ਥੋੜੇ ਜਿਹੇ ਜ਼ਿਆਦਾ ਸੀਗੇ, 200 300 ਗ੍ਰਾਮ ਜ਼ਿਆਦਾ ਸੀ, ਇਸ ਲਈ ਅਸੀਂ ਇਹਦੇ ਵਿੱਚ 2 ਚਮਚ ਐਕਸਟਰਾ ਨਮਕ ਦੇ ਪਾ ਰਹੇ ਹਾਂਗੇ। ਤੇ ਹੁਣ ਆਪਾਂ ਇਹ ਸਾਰਾ ਨਮਕ ਨਿੰਬੂ ਦੇ ਵਿੱਚ ਐਡ ਕਰ ਦੇਣਾ। ਹਾਂਜੀ, ਨਮਕ ਪਾਉਣ ਤੋਂ ਬਾਅਦ ਆਪਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਪੂਰਾ ਇੱਕ ਦਿਨ ਇਸ ਤਰ੍ਹਾਂ ਢੱਕ ਕੇ ਧੁੱਪ ਦੇ ਵਿੱਚ ਸੁਕਾਵਾਂਗੇ। ਹਾਂਜੀ, ਅਗਲੇ ਦਿਨ ਆਪਾਂ ਦੇਖ ਸਕਦੇ ਹਾਂ ਨਿੰਬੂਆਂ ਨੇ ਨਮਕ ਜਿਹੜਾ ਆਪਾਂ ਨਿੰਬੂ ਦੇ ਉੱਪਰ ਪਾਇਆ ਸੀਗਾ, ਉਹਨਾਂ ਨੇ ਚੰਗੀ ਤਰ੍ਹਾਂ ਪਾਣੀ ਛੱਡ ਦਿੱਤਾ। ਤੁਸੀਂ ਦੇਖੋਗੇ ਨੀਚੇ ਕਾਫੀ ਜਿਹੜਾ ਉਹ ਨਮਕ ਨੇ ਤੇ ਨਿੰਬੂਆਂ ਨੇ ਆਪਦਾ ਰਸ ਜਿਹੜਾ ਉਹ ਛੱਡ ਦਿੱਤਾ। ਦੇਖੋ, ਇਸ ਤਰ੍ਹਾਂ ਪਾਣੀ ਇਹਦੇ ਵਿੱਚ ਕਾਫੀ ਦਿਸਣ ਲੱਗ ਗਿਆ ਗਾ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਢੱਕ ਕੇ ਇੱਕ ਦਿਨ ਫੇਰ ਧੁੱਪ ਦੇ ਵਿੱਚ ਰੱਖਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਗਲ ਜਾਣ। ਫਿਰ ਜੋ ਮਸਾਲੇ ਆਪਾਂ ਇਹਦੇ ਵਿੱਚ ਫਿਰ ਤੋਂ ਐਡ ਕਰਾਂਗੇ। ਇੱਕ ਵਾਰ ਆਪਾਂ ਇਹਨੂੰ ਇਸ ਤਰ੍ਹਾਂ ਹੀ ਢੱਕ ਕੇ ਅੱਜ ਦਾ ਦਿਨ ਫਿਰ ਤੋਂ ਧੁੱਪ ਵਿੱਚ ਰੱਖ ਦਾਂਗੇ। ਹਾਂਜੀ, ਦੇਖੋ, ਨਿੰਬੂ ਨੂੰ ਆਪਾਂ 2 ਦਿਨ ਧੁੱਪ ਵਿੱਚ ਰੱਖ ਲਿਆ ਸੀਗਾ ਨਮਕ ਪਾਉਣ ਤੋਂ ਬਾਅਦ ਤੇ ਨਮਕ ਕਾਫੀ ਪਾਣੀ ਛੱਡ ਗਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਮਸਾਲੇ ਜੋ ਆਪਾਂ ਕੁਝ ਕੁ ਮਸਾਲੇ ਡਰਾਈ ਰੋਸਟ ਕੀਤੇ ਤੇ ਕੁਝ ਇਸ ਤਰ੍ਹਾਂ ਸੁੱਕੇ ਪਾਵਾਂਗੇ। ਆਪਾਂ ਇਹਦੇ ਵਿੱਚ 2 ਚਮਚ ਅਜਵਾਇਣ ਲਈ ਹੈ ਤੇ 2 ਚਮਚ ਹੀ ਕਾਲੀਆਂ ਮਿਰਚ ਲਈਆਂ। ਇਹਨਾਂ ਨੂੰ ਆਪਾਂ ਕੁੱਟ ਲਿਆਗਾ, ਯਾਨੀ ਕਿ ਕਾਲੀ ਮਿਰਚ ਦਾ ਤੁਸੀਂ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਦਰਦਰੀ ਜਿਹੀ ਕੁੱਟ ਕੇ ਪਾਈ ਹੈ। ਤੇ ਇੱਧਰ ਆਪਾਂ ਲਈ ਹੈਗੀ ਸੌਂਫ, ਇਹ ਆਪਾਂ 3 ਚਮਚ ਲਏ ਹੈ। ਤੇ ਆਪਾਂ ਇੱਕ ਇਹਦੇ ਵਿੱਚ ਪਾਵਾਂਗੇ ਭੁੰਨਿਆ ਹੋਇਆ ਜੀਰਾ। ਇਹਨੂੰ ਅਸੀਂ ਤਵੇ ਉੱਪਰ ਡਰਾਈ ਰੋਸਟ ਕੀਤਾ ਤੇ ਇਸ ਤਰ੍ਹਾਂ ਆਪਾਂ ਇਹਨੂੰ ਕੁੱਟ ਲੈਣਾ ਹੈਗਾ, ਦਰਦਰਾ ਜਿਹਾ ਪੀਸਿਆ ਸੀ। ਤੇ ਇੱਕ ਆਪਾਂ ਇਹਦੇ ਵਿੱਚ ਮਸਾਲਾ ਪਾਇਆ ਹੈ। ਸਾਰੇ ਜਿਹੜੇ ਵੀ ਮਸਾਲੇ ਆਪਾਂ ਪਾਏ ਨੇ, ਇਹਨਾਂ ਚਾਰਾਂ ਮਸਾਲਿਆਂ ਨੂੰ ਤਵੇ ਉੱਪਰ ਥੋੜਾ ਜਿਹਾ ਡਰਾਈ ਰੋਸਟ ਕਰਕੇ ਸਾਰਿਆਂ ਦਾ ਇਸ ਤਰ੍ਹਾਂ ਥੋੜਾ ਥੋੜਾ ਮਿਕਸਚਰ ਬਣਾ ਲਿਆ। ਯਾਨੀ ਕਿ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਇਸ ਤਰ੍ਹਾਂ ਵੀ ਪਾਏ ਆ ਤੇ ਥੋੜੇ ਜਿਹਾ 1.5 ਚਮਚ ਦੇ ਕਰੀਬ ਆਪਾਂ ਇਹ ਚਾਰੇ ਮਸਾਲਿਆਂ ਨੂੰ ਅਲੱਗ-ਅਲੱਗ, ਅਲੱਗ-ਅਲੱਗ ਨਹੀਂ, ਤੁਸੀਂ ਇਕੱਠੇ ਹੀ ਤਵੇ ਉੱਪਰ ਡਰਾਈ ਰੋਸਟ ਕਰਕੇ ਇਹਨੂੰ ਪੀਸ ਕੇ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਇਹਨੂੰ ਛੱਡ ਵੀ ਸਕਦੇ ਹੋ, ਇਹ ਬਿਲਕੁਲ ਆਪਸ਼ਨਲ ਹੈ। ਤੁਸੀਂ ਚਾਰੇ ਇਹ ਮਸਾਲੇ ਵੀ ਪਾ ਸਕਦੇ ਹੋਗੇ। ਬਾਕੀ ਜੋ ਤੁਹਾਡੇ ਘਰ ਵਿੱਚ ਹੋਰ ਮਸਾਲੇ ਹੋਣ, ਕਲੌਂਜੀ ਵਗੈਰਾ, ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਇਹ ਸਾਰੇ ਆਪਾਂ ਮਸਾਲੇ ਇਹਦੇ ਵਿੱਚ ਪਾਤੇ, ਭੁੰਨਿਆ ਹੋਇਆ ਜੀਰਾ ਪਾਇਆ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਵੀ ਆਪਾਂ ਹੁਣ ਮਿਕਸ ਕਰ ਲੈਣਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚਮਚ ਨਾਲ ਹਿਲਾ ਕੇ ਇੱਕ ਦੋ ਦਿਨ ਫਿਰ ਆਪਾਂ ਇਹਨੂੰ ਧੁੱਪ ਲਵਾਵਾਂਗੇ, ਫਿਰ ਅਗਲਾ ਪ੍ਰੋਸੈਸ ਇਹਦੇ ਵਿੱਚ ਹੋਊਗਾ। ਜਿਹੜਾ ਇਹ ਨਿੰਬੂ ਦਾ ਮਿੱਠਾ ਅਚਾਰ ਹੈ, ਇਹਨੂੰ ਬਣਨ ਦੇ ਵਿੱਚ ਘੱਟੋ ਘੱਟ 10 ਕੁ ਦਿਨ ਲੱਗ ਜਾਂਦੇ ਨੇ। 10 ਕੁ ਦਿਨਾਂ ਦੇ ਵਿੱਚ ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਪੈ ਜਾਂਦੇ ਨੇ। ਉਸ ਤੋਂ ਬਾਅਦ ਇਹ ਖਾਣ ਲਈ ਤਿਆਰ ਹੋਊਗਾ ਜਿਹੜਾ ਉਹ 15 ਕੁ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ ਹੈਗਾ। ਇਹਨੂੰ ਬਣਨ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ। ਜੇ ਤੁਸੀਂ ਨਾਲ ਦੀ ਨਾਲ ਹੀ ਖਾਣਾ ਚਾਹੁੰਦੇ ਹੋ, ਫਿਰ ਵੀ ਬਣਨ ਦੇ ਵਿੱਚ ਇਹਨੂੰ 10 ਕੁ ਦਿਨ ਤਾਂ ਲੱਗ ਹੀ ਜਾਂਦੇ ਨੇ। 10 ਦਿਨਾਂ ਬਾਅਦ ਵੀ ਤੁਸੀਂ ਇਹਨੂੰ ਖਾ ਸਕਦੇ ਹੋਗੇ, ਪਰ ਜਿਹੜਾ ਵਧੀਆ ਸਵਾਦ ਲੈਣਾ ਉਹ 15 ਜਾਂ 20 ਦਿਨਾਂ ਦੇ ਵਿੱਚ ਵਿੱਚ ਇਹਦਾ ਸਵਾਦ ਜਿਹੜਾ ਵਧੀਆ ਆਉਣ ਲੱਗ ਜਾਂਦਾ। ਤੇ ਹੁਣ ਆਪਾਂ ਇਹਨੂੰ ਇੱਕ ਜਾਂ ਦੋ ਦਿਨ ਫਿਰ ਧੁੱਪ ਲਵਾਵਾਂਗੇ, ਫਿਰ ਇਹਦੇ ਵਿੱਚ ਅਗਲੀ ਚੀਜ਼ ਐਡ ਕਰਾਂਗੇ।
ਹਾਂਜੀ, ਦੇਖੋ, ਮਸਾਲੇ ਪਾਉਣ ਤੋਂ ਬਾਅਦ ਆਪਾਂ ਨਿੰਬੂ ਨੂੰ 2 ਦਿਨ ਧੁੱਪ ਲਵਾ ਲਈ ਸੀਗੀ ਤੇ 2 ਦਿਨਾਂ ਬਾਅਦ ਜਿਹੜਾ ਮਸਾਲਾ ਇਹਦੇ ਵਿੱਚ ਕਾਫੀ ਰਚ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਇਹ ਚੀਨੀ ਅਸੀਂ 900 ਗ੍ਰਾਮ ਲਈ ਹੈਗੀ, ਕਿਉਂਕਿ ਆਪਣੇ ਨਿੰਬੂ ਹੈ ਜਿਹੜੇ ਉਹ ਕਿਲੋ ਤੋਂ ਉੱਪਰ ਨੇ 300 ਗ੍ਰਾਮ, ਤਾਂ ਕਰਕੇ ਆਪਾਂ ਇਹਦੇ ਵਿੱਚ 900 ਗ੍ਰਾਮ, ਇੱਕ ਆਪਾਂ ਇਹ ਅਚਾਰ ਹੈ ਜਿਹੜਾ ਖੱਟਾ ਮਿੱਠਾ ਬਣਾ ਰਹੇ ਹਾਂ, ਇਸ ਕਰਕੇ ਆਪਾਂ 900 ਗ੍ਰਾਮ ਚੀਨੀ ਲਈ ਹੈਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜੀ ਘੱਟ ਵੀ ਐਡ ਕਰ ਸਕਦੇ ਹੋ ਚੀਨੀ। ਇੱਕ ਵਾਰ ਮੈਂ ਇੰਨੀ ਕੁ ਪਾ ਕੇ ਮਿਕਸ ਕਰੂੰਗੀ। ਹਾਂਜੀ, ਦੇਖੋ, ਬਾਕੀ ਦੀ ਬਚੀ ਚੀਨੀ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਮਿਕਸ ਕਰ ਦਿੱਤੀ ਹੈ। ਪੂਰੀ 900 ਗ੍ਰਾਮ ਆਪਾਂ ਇਹਦੇ ਵਿੱਚ ਚੀਨੀ ਐਡ ਕਰੀਏ, ਕਿਉਂਕਿ ਆਪਾਂ ਇਹਦਾ ਅਚਾਰ ਹੈ ਜਿਹੜਾ ਇਹ ਮਿੱਠਾ ਬਣਾ ਰਹੇ ਹਾਂਗੇ, ਤਾਂ ਕਰਕੇ ਆਪਾਂ ਇਹਦੇ ਵਿੱਚ ਚੀਨੀ ਐਡ ਕਰੀਏ। ਤੁਸੀਂ ਜੇ ਖੱਟਾ ਬਣਾਉਣਾ ਸਿਰਫ ਤਾਂ ਇਹਦੇ ਵਿੱਚ ਨਮਕ ਹੀ ਪਾ ਸਕਦੇ ਹੋਗੇ, ਮਿੱਠੇ ਦੀ ਜ਼ਰੂਰਤ ਨਹੀਂ ਹੈਗੀ। ਤਾਂ ਹੁਣ ਆਪਾਂ ਇਹਨੂੰ 2 ਦਿਨਾਂ ਲਈ ਫਿਰ ਧੁੱਪ ਵਿੱਚ ਰੱਖਾਂਗੇ ਤਾਂ ਜੋ ਚੀਨੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਮੈਲਟ ਹੋ ਜਾਏ ਤੇ ਵਿੱਚ ਵਿੱਚ ਦੇ ਇਹਨੂੰ ਹਿਲਾਉਂਦੇ ਵੀ ਰਵਾਂਗੇ। 2 ਦਿਨ ਧੁੱਪ ਲਵਾਉਣ ਤੋਂ ਬਾਅਦ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾ ਸਕਦੇ ਹਾਂ। ਤੇ
ਹਾਂਜੀ ਦੋਸਤੋ, ਦੇਖੋ, ਆਪਣੇ ਨਿੰਬੂਆਂ ਦੇ ਵਿੱਚ ਆਪਾਂ ਚੀਨੀ ਐਡ ਕੀਤੀ ਸੀ, ਉਹ ਤੋਂ ਬਾਅਦ ਇਹ ਕਾਫੀ ਪਾਣੀ ਛੱਡ ਗਏ ਹੈ। ਚੀਨੀ ਕਾਫੀ ਹੱਦ ਤੱਕ ਇਹਦੇ ਵਿੱਚ ਮਿਕਸ ਹੋ ਗਈ ਹੈ, ਪਰ 2 ਦਿਨ ਆਪਾਂ ਇਹਨੂੰ ਧੁੱਪ ਵਿੱਚ ਰੱਖਾਂਗੇ, ਜਿਹਦੇ ਨਾਲ ਚੰਗੀ ਤਰ੍ਹਾਂ ਚੀਨੀ ਜਿਹੜੀ ਹੋਰ ਮੈਲਟ ਹੋ ਜੂਗੀ ਤੇ ਇਹਦੇ ਵਿੱਚ ਮਿਕਸ ਹੋ ਜੂਗੀ। ਫਿਰ ਆਪਾਂ ਇਹਨੂੰ ਇੱਕ ਕੰਟੇਨਰ ਦੇ ਵਿੱਚ ਪਾ ਕੇ 5 ਤੋਂ 7 ਦਿਨਾਂ ਲਈ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਣਾ ਅਚਾਰ ਹੈ ਜਿਹੜਾ ਤਿਆਰ ਹੋ ਜੂਗਾ।
ਹਾਂਜੀ, ਦੇਖੋ, ਆਪਣਾ ਅਚਾਰ ਹੈ ਜਿਹੜਾ ਉਹ 10-15 ਦਿਨ ਹੋ ਗਏ ਆ, ਅਚਾਰ ਹੁਣ ਖਾਣ ਦੇ ਯੋਗ ਵੀ ਹੋ ਗਿਆ। ਤੁਸੀਂ ਇਸ ਤਰ੍ਹਾਂ ਬਣਾਏ ਹੋਏ ਅਚਾਰ ਨੂੰ ਵੀ ਖਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਜਿੰਨਾ ਟਾਈਮ ਰੱਖੀ ਜਾਓਗੇ ਉਨਾ ਟਾਈਮ ਇਹ ਕਾਲਾ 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 ਹੁੰਦਾ ਜਾਊਗਾ ਤੇ ਇਹਦਾ ਟੇਸਟ ਜਿਹੜਾ ਹੋਰ ਵੀ ਵੱਧਦਾ ਜਾਊਗਾ। ਅਸੀਂ ਇਹਨੂੰ ਇੱਕ ਹੁਣ ਕੰਟੇਨਰ ਦੇ ਵਿੱਚ ਪਾ ਦਿੱਤਾ ਹੈਗਾ। ਤੁਸੀਂ ਇਹਨੂੰ ਕੰਟੇਨਰ ਦੇ ਵਿੱਚ ਪਾ ਕੇ ਹੁਣ ਰੱਖ ਸਕਦੇ ਹੋ ਸਟੋਰ ਕਰਕੇ, ਤੇ ਜਦੋਂ ਵੀ ਤੁਹਾਡਾ ਮਨ ਕਰੇ ਇਹਦੇ ਵਿੱਚੋਂ ਇਸ ਤਰ੍ਹਾਂ ਕੱਢ ਕੇ ਖਾ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡਾ ਨਿੰਬੂ ਦਾ ਅਚਾਰ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਜਾਂਦੇ ਜਾਂਦੇ ਸਾਡੇ ਚੈਨਲ ਪੰਜਾਬੀ ਸਵਾਦ ਕੁਕਿੰਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।